ਕੱਦ ਵਾਲੀ ਨੀਲੀ ਚੰਬੀ ਘੋੜੀ ਲਿਆਏ ਆ। ਕੰਨਾਂ ਦੀ ਵੀ ਸੁਨੱਖੀ ਆ, ਲੰਬਾਈ ਵੀ ਸੋਹਣੀ ਆ ਤੇ ਪਲੀ ਪੁਲੀ ਵੀ ਚੰਗੀ ਆ। ਸਵਾਰੀ ਦੀ ਪਾਸ ਆ, ਤੁਰਦੀ ਵੀ ਸੋਹਣਾ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੇ ਉਹਨਾਂ ਦੇ ਜਾਨਵਰ ਤੰਦਰੁਸਤ ਹੋਣਗੇ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਆਪਣੇ ਚੈਨਲ ਤੇ ਰੋਜ਼ ਇੱਕ ਜਾਂ ਦੋ ਜਾਨਵਰ ਸੇਲ ਵਾਲੇ ਲਿਆਉਂਦੇ ਹੁੰਦੇ ਆ, ਤੇ ਉਹਨਾਂ ਵਿੱਚੋਂ ਅੱਜ ਇੱਕ ਬਹੁਤ ਹੀ ਟੌਪ ਦੀ ਘੋੜੀ ਲਿਆਏ ਆ, ਕਿਉਂਕਿ ਅੱਜ ਕੱਲ੍ਹ ਜੋ ਜ਼ਮਾਨਾ ਰਹਿ ਗਿਆ, ਜੋ ਮੈਨੂੰ ਫੋਨ ਆਉਂਦੇ ਮੇਰੇ ਫੋਨ ਦੇ ਹਿਸਾਬ ਨਾਲ, ਬਾਈ 60ੋਂ ਬਾਹਰ ਦੀ ਘੋੜੀ ਚਾਹੀਦੀ ਆ, ਪਲੀ ਹੋਵੇ, ਚੰਬੀ ਨੀਲੀ ਚੰਬੀ ਹੋਵੇ। ਤਾਂ ਦੋਸਤੋ, ਅੱਜ ਉਹਨਾਂ ਵਿੱਚੋਂ ਇੱਕ ਨੀਲੀ ਚੰਬੀ ਘੋੜੀ ਲਿਆਏ ਆ। ਪਲੀ ਪੁਲੀ ਵੀ ਚੰਗੀ ਆ, ਤੋਰੇ ਤੂਰੇ ਦੀ ਵੀ ਚੰਗੀ ਆ, ਕੱਦ ਵੀ ਸੋਹਣਾ, ਲੰਬਾਈ ਵੀ ਸੋਹਣੀ ਆ ਤੇ ਹੱਥਾਂ ਪੈਰਾਂ ਦੀ ਵੀ ਸੋਹਣੀ ਆ। ਬਾਕੀ ਸਾਰੀ ਤੁਸੀਂ ਆਪਦੀ ਨਜ਼ਰ ਕੱਢ ਲਿਓ, ਚਾਰੇ ਪਾਸਿਓਂ ਆਪਾਂ ਘੋੜੀ ਦਿਖਾਵਾਂਗੇ, ਕੀ ਡਿਟੇਲ ਹੈ ਇਹਦੀ, ਖਾਲੀ ਆ ਜਾਂ ਗੱਭਣ ਆ, ਕਿੰਨੇ ਟਾਈਮ ਦੀ ਆ ਤੇ ਹੋਰ ਵੀ ਸਾਰੀ ਡਿਟੇਲ ਆ ਜਿਹੜੀ ਉਹ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਸੋ ਕਿਰਪਾ ਕਰਕੇ 4 ਕੁ ਮਿੰਟਾਂ ਦੀ ਵੀਡੀਓ ਮਸਾਂ ਹੀ ਆ, ਪੂਰੀ ਵੀਡੀਓ ਦੇਖ ਲਿਓ ਤਾਂ ਜੋ ਤੁਹਾਨੂੰ ਬਾਰ-ਬਾਰ ਫੋਨ ਲਾ ਕੇ ਡਿਟੇਲ ਨਾ ਪੁੱਛਣੀ ਪਵੇ। ਤੇ ਬਾਕੀ ਜੇ ਕੋਈ ਡਿਟੇਲ ਰਹਿ ਵੀ ਗਈ ਤਾਂ ਬਿਨਾਂ ਕਹੇ ਡਰ ਤੋਂ ਫੋਨ ਜਦੋਂ ਮਰਜ਼ੀ ਲਾ ਲਿਓ। ਚੰਗੀ ਘੋੜੀ ਆ, ਸਾਰੀ ਚੰਗੀ ਤਰ੍ਹਾਂ ਇਹਦੀ ਡਿਟੇਲ ਦਿੰਦੇ ਆ। ਤੇ ਅੱਜ ਵੱਧਦੇ ਆ ਵੀਡੀਓ ਵੱਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਆਪਣੇ ਬਾਬਾ Jita Stud Farm ਤੇ ਆਪਾਂ ਰੋਜ਼ ਵੀਡੀਓ ਪਾਈਏ। ਤੇ ਬਾਕੀ ਫਾਰਮ ਤੇ ਆਪਣੇ ਜਾਨਵਰ ਹੋਰ ਵੀ ਖੜ੍ਹੇ ਆ ਦੋਸਤੋ, ਤੇ ਉਹਨਾਂ ਨੂੰ ਛੱਡ ਕੇ ਆਪਾਂ ਪਹਿਲਾਂ ਆਹ ਘੋੜੀ ਦੀ ਡਿਟੇਲ ਦਿੰਦੇ ਆ ਤੇ ਅੱਜ ਵੱਧਦੇ ਆ ਵੀਡੀਓ ਵੱਲ ਨੂੰ। ਤੇ ਦੋਸਤੋ, ਨੀਲੀ ਚੰਬੀ ਘੋੜੀ ਆ, ਜਿਵੇਂ ਰੰਗ ਤੋਂ ਤੁਸੀਂ ਦੇਖ ਲਿਆ, ਲੱਤਾਂ ਲੁੱਤਾਂ ਪੂਰੀਆਂ ਚਿੱਟੀਆਂ, ਸਾਰਾ ਫੇਸ ਆ ਜਿਹੜਾ ਉਹ ਚਿੱਟਾ, ਤੇ ਲੈਂਥ ਲੁੰਥ ਤੁਸੀਂ ਆਪ ਦੇਖ ਲਓ, ਗਰਦਨ ਵੀ ਸੋਹਣੀ ਆ, ਲੰਮੀ ਗਰਦਨ, ਜਿਵੇਂ ਮਾਰਵਾੜੀ ਵਿੱਚ ਆਪਾਂ ਕਰੈਕਟਰ ਗਰਦਨ ਦਾ ਦਿੰਦੇ ਆ ਨਾ ਵੀ ਹੇਠੋਂ ਮੋਟੀ ਹੋਵੇ, ਉੱਪਰ ਨੂੰ ਜਾਂਦੀ ਪਤਲੀ ਹੋ ਜੇ, ਸੇਮ ਡਿੱਟੋ ਉੱਦਾਂ ਹੀ ਆ ਮਾਰਵਾੜੀ ਵਾਲੀ ਆਪਾਂ ਕਹਿ ਸਕਦੇ ਹਾਂ ਗਰਦਨ। ਤੇ ਕੰਨ ਵੀ ਜਮਾਂ ਮਾਰਵਾੜੀ ਵਾਲਾ, ਕੁੰਡੀ ਵਾਲਾ ਕੰਨ ਆ ਦੋਸਤੋ, ਨਾ ਹੀ ਓਵਰਲੈਪਿੰਗ ਆ ਤੇ ਨਾ ਹੀ ਦੂਰ ਰੱਖਦੀ ਆ। ਸ਼ਾਇਦ ਇੱਕ ਕਲਿੱਪ ਵਿੱਚ ਆਵੇ, ਉਹ 'ਚ ਤੁਸੀਂ ਕੰਨ ਨੇੜਿਓਂ ਦੇਖ ਸਕਦੇ ਆ। ਤੇ ਬਾਕੀ ਪੈਰ ਪੂਰ ਤਾਂ ਨਾਰਮਲ ਤੁਰਦੀ ਵੀ ਚਾਲ ਵਾਲਾ ਪੈਰ ਧਰਦੀ। ਤੁਸੀਂ ਆਪ ਲੱਤਾਂ ਵੱਲ ਇੱਕ ਵਾਰ ਥੋੜ੍ਹੀ ਜਿਹੀ ਨਿਗਾਹ ਪੈਰਾਂ ਵੱਲ ਮਾਰਿਓ, ਪੈਰ ਬਹੁਤ ਸੋਹਣਾ ਦਿੰਦੀ ਆ ਚਾਲ ਦੀ। ਵੈਸੇ ਫੋਨ 'ਚ ਆਪਣੇ ਵੀਡੀਓ ਬਣੀ ਪਈ ਆ, ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਉਹ ਵੀ ਆਪਾਂ ਦੇ ਦਾਂਗੇ, ਫੋਨ 'ਤੇ ਲੈ ਸਕਦਾ, ਸਵਾਰੀ ਦੀ ਪਾਸ ਹੈ। ਤੇ ਬਾਕੀ ਤੁਸੀਂ ਆਪ ਆ ਕੇ ਆਪਦੀ ਤਸੱਲੀ ਕਰ ਸਕਦੇ ਆ, ਸਾਹਮਣੇ ਬਹਿ ਕੇ ਦੇਖਿਓ, ਤੁਹਾਨੂੰ ਨਜ਼ਾਰਾ ਆ ਜੂ ਜਦੋਂ ਸਵਾਰੀ ਕੀਤੀ। ਤੇ ਬਾਕੀ ਦੋਸਤੋ, ਮੌਕੇ 'ਤੇ ਘੋੜੀ ਖਾਲੀ ਹੈ ਜੀ, ਅੰਦਰ ਦੀ ਸਾਫ਼ ਆ ਤੇ ਆਪਦੇ ਮਨਪਸੰਦ ਦੇ ਘੋੜੇ ਤੋਂ। ਹੁਣ ਮੂਹਰੇ ਮੀਟਿੰਗ ਸੀਜ਼ਨ ਚੱਲ ਪੈਣਾ, ਅੱਜ ਤੋਂ ਮੰਨ ਲਓ 20 ਕੁ ਦਿਨਾਂ ਤਾਈਂ ਜਿਹੜਾ ਘੋੜੀਆਂ ਹੀਟ ਕੱਢਣੀਆਂ ਸ਼ੁਰੂ ਕਰ ਦਿੰਦੇ ਆ, ਰੁੱਤ ਆ ਜਾਂਦੀ, ਕਹਿੰਦੇ ਹੁੰਦੇ ਜਿਵੇਂ ਮੀਟਿੰਗ ਸੀਜ਼ਨ ਫਰਵਰੀ ਦੇ ਲਾਸਟ ਤੋਂ ਸ਼ੁਰੂ ਹੋ ਜਾਂਦਾ। ਸੋ ਫਰਵਰੀ ਦੇ ਲਾਸਟ ਤੋਂ ਮੀਟਿੰਗ ਸੀਜ਼ਨ ਆ ਜਾਣਾ ਤੇ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ਤੇ ਦੂਜੀ ਗੱਲ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਪੈਰਾਂ ਹੱਥਾਂ ਦੀ ਪੂਰੀ ਤਰ੍ਹਾਂ ਸਾਫ਼, ਕੋਈ ਪੈਰ ਵਿੰਗੇ ਨਹੀਂ, ਕੋਈ ਗਾਮ 'ਚ ਨਹੀਂ ਪੈਂਦੀ, ਖੜਨੀ ਖੁੜਨੀ ਬਹੁਤ ਬਾ ਕਮਾਲ ਆ ਘੋੜੀ। ਤੁਸੀਂ ਆ ਤੁਹਾਡੇ ਸਾਹਮਣੇ ਖੜੀ ਆ, ਤੁਸੀਂ ਦੇਖ ਸਕਦੇ ਆ। ਤੇ ਸਵਾਰੀ ਦੀ ਪਾਸ ਸਾਊ, ਮੇਨ ਗੱਲ ਸਾਊ ਠੰਡੀ ਆ, ਉਹ ਤਾਂ ਤੁਸੀਂ ਵੀਡੀਓ 'ਚ ਆਪ ਹੀ ਅੰਦਾਜ਼ਾ ਲਾ ਲਿਆ, ਜਾਨਵਰ ਦਿਖਾਈ ਦਿੰਦਾ ਸਾਊ ਠੰਡਾ ਤਾਂ ਜਿਹੜਾ ਗਰਮ ਹੋਵੇ ਉਹਦਾ ਵੀ ਪਤਾ ਚੱਲ ਜਾਂਦਾ। ਤੇ ਮੇਨ ਗੱਲ ਸਾਊ ਠੰਡੀ ਆ। ਤੇ ਜੇ ਕਿਸੇ ਭਰਾ ਦੇ ਫਿੱਟ ਆਉਂਦੀ ਹੋਈ, ਆਪਾਂ ਚਾਰੇ ਪਾਸਿਓਂ ਦਿਖਾਤੀ, ਨੇੜਿਓਂ ਦੂਰੋਂ ਕਰਕੇ, ਕਿਸੇ ਵੀ ਤਰ੍ਹਾਂ ਦਾ ਕੋਈ ਫਾਲਟ ਨਹੀਂ ਘੋੜੀ 'ਚ। ਬਾਕੀ ਤੁਸੀਂ ਆ ਕੇ ਆਪਣਾ ਐਡਰੈਸ ਤੁਹਾਨੂੰ ਪਤਾ ਹੀ, ਬਾਬਾ Jita Stud Farm ਆ, ਤੇ ਸਾਰਾ ਤੁਸੀਂ ਆ ਕੇ ਤਸੱਲੀ ਕਰ ਸਕਦੇ ਆ। ਤੇ ਨੰਬਰ ਕਰ ਲਿਓ ਨੂੰ 98722 98960, 98555 99017। ਸੋ ਮਿਲਦੇ ਹਾਂ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।